ਸਤਿ ਸ਼੍ਰੀ ਅਕਾਲ ਦੋਸਤੋ, ਸਲਾਮ, ਦੁਆ, ਨਮਸਤੇ। ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ। ਇਸ ਵੀਡੀਓ ਦੇ ਵਿੱਚ ਮੇਰੇ ਮਹਿਮਾਨ ਨੇ ਜੈਂਨੀ ਜੌਹਲ, ਪੰਜਾਬੀ ਸਿੰਗਰ, ਪਰਫਾਰਮਰ, ਰਾਈਟਰ, ਇੱਕ ਬੜੀ ਪਵਿੱਤਰ ਜੀ, ਸੱਚੀ ਸੁੱਚੀ ਜੀ ਰੂਹ, ਨੌਜਵਾਨ ਦਿਲਾਂ ਦੀ ਧੜਕਣ, ਬਹੁਤ ਹੀ ਸੋਹਣਾ ਸੁਰ ਦੇ ਵਿੱਚ ਗਾਉਂਦੇ ਨੇ, ਆਵਾਜ਼ ਤਾਂ ਵਾਕਈ ਮਾਸ਼ਾਅੱਲਾ। ਬਹੁਤ ਪਿਆਰੀਆਂ ਗੱਲਾਂ ਹੋਈਆਂ, ਸਿੱਧੂ ਮੂਸੇਵਾਲੇ ਦੇ ਬਾਰੇ 'ਚ ਗੱਲਬਾਤ ਕੀਤੀ, ਉਹਨਾਂ ਦੀ ਆਪਣੀ ਜਰਨੀ ਉਹਦੇ ਬਾਰੇ 'ਚ ਗੱਲਬਾਤ ਕੀਤੀ, ਆਸਟ੍ਰੇਲੀਆ ਉਹਨਾਂ ਨੂੰ ਕਿੱਦਾਂ ਦਾ ਲੱਗਦਾ ਉਹ ਗੱਲਬਾਤ ਕੀਤੀ। ਆਓ ਫਿਰ ਆਪਾਂ ਸੁਣੀਏ ਗੱਲਬਾਤ।
ਤੇ ਸਭ ਤੋਂ ਪਹਿਲਾਂ ਤਾਂ ਦੱਸੋ, ਆਸਟ੍ਰੇਲੀਆ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਬੇਹੱਦ ਖੂਬਸੂਰਤ। ਮੈਂ ਉਹੀ ਕੁਛ ਕੁ ਲਾਈਨਾਂ ਹੁਣੇ ਲਿਖ, ਇੰਨੇ ਸੋਹਣੇ ਵਾਤਾਵਰਨ ਨੂੰ ਵੇਖ ਕੇ ਮੇਰੇ ਮਾਈਂਡ 'ਚ ਕੁਛ ਲਾਈਨਾਂ ਆਈਆਂ ਸੀ, ਮੈਂ ਹੁਣੇ ਪੈਨ ਡਾਊਨ ਕੀਤੀਆਂ ਸੀ, ਉਹ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿੱਥੇ ਦਿਨ ਤੇ ਰਾਤ ਇੱਕੋ ਜਿਹੇ ਨੇ, ਜਜ਼ਬੇ ਖਿਆਲਾਤ ਇੱਕੋ ਜਿਹੇ ਨੇ, ਲਹੂ ਇੱਕੋ ਜਿਹੇ, ਰੂਹਾਂ ਇੱਕੋ ਜਿਹੀਆਂ, ਦਿਲ ਤੇ ਜਜ਼ਬਾਤ ਇੱਕੋ ਜਿਹੇ ਨੇ।
ਜੀ। ਜੀ ਪਲੀਜ਼।
ਪੰਜਾਬੀ ਕਿਸੇ ਕੋਨੇ 'ਚ ਵੀ ਵਸਣ, ਸਾਂਝਾਂ ਅਹਿਸਾਸ ਇੱਕੋ ਜਿਹੇ ਨੇ। ਦਿਲ ਦੇ ਵਰਕੇ ਫੋਲ ਮੈਂ ਤੱਕਿਆ, ਆਮ ਤੇ ਖਾਸ ਇੱਕੋ ਜਿਹੇ ਨੇ। ਲੋਕ ਆਮ ਤੇ ਖਾਸ ਇੱਕੋ ਜਿਹੇ ਨੇ। ਪੰਜਾਬ 'ਚ ਹੋਵਣ ਜਾਂ ਐਡੀਲੇਡ 'ਚ ਹੋਵਣ, ਲੋਕੀ ਆਮ ਤੇ ਖਾਸ ਇੱਕੋ ਜਿਹੇ ਨੇ।
ਤੁਹਾਨੂੰ ਫੈਮਿਲੀ ਨੇ ਆਰਟਿਸਟ ਬਣਾਇਆ, ਉੱਦਾਂ ਦਾ ਮਾਹੌਲ ਮਿਲਿਆ ਤੁਹਾਨੂੰ ਆਲਾ ਦੁਆਲਾ, ਔਰ ਤੁਸੀਂ ਪ੍ਰੋਪਰ ਰਿਆਜ਼ ਕੀਤਾ, ਸੁਰੀਲੇ ਤੁਸੀਂ ਹੋ, ਸੋਹਣੇ ਸੁਨੱਖੇ ਤੁਸੀਂ ਹੋ।
Thank you.
ਕਲਮ ਦਾ ਕਦੋਂ ਪਤਾ ਲੱਗਿਆ ਤੁਹਾਨੂੰ ਕਿ ਕਲਮ ਦੀ ਤਾਕਤ ਵੀ ਮੇਰੇ ਕੋਲ ਹੈ?
ਮੈਂ ਜਦੋਂ ਛੋਟੀ ਹੁੰਦੀ ਸੀ ਉਦੋਂ ਤੋਂ ਮਤਲਬ ਨਾਨਾ ਜੀ ਨੂੰ ਲਿਖਦੇ ਗਾਉਂਦੇ ਸੁਣਿਆ, ਇਤਿਹਾਸ ਉਹਨਾਂ ਦੇ ਮੂੰਹੋਂ ਸੁਣਿਆ, ਪਾਪਾ ਗਾਉਂਦੇ ਸੀ, ਉਹਨਾਂ ਦੀਆਂ ਕਿਤਾਬਾਂ ਪੜ੍ਹੀਆਂ ਹੈ ਨਾ। ਅਤੇ ਲਿਖਦੀ ਮੈਂ ਬਹੁਤ ਪਹਿਲਾਂ ਤੋਂ ਸੀਗੀ, ਲੇਕਿਨ ਪ੍ਰੋਫੈਸ਼ਨਲੀ ਮੈਂ ਲਿਖਣਾ 2022 'ਚ ਸਟਾਰਟ ਕੀਤਾ, ਜਦੋਂ ਪਹਿਲਾ ਗਾਣਾ ਮੈਂ ਮੂਜ਼ ਲਿਖਿਆ। ਉਹ ਇੱਕ ਵਾਕਿਆ ਹੀ ਇੱਦਾਂ ਦਾ ਹੋ ਗਿਆ ਸੀਗਾ ਕਿ ਉਸ ਚੀਜ਼ ਨੇ ਮੈਨੂੰ ਟ੍ਰਿਗਰ ਕੀਤਾ ਬਹੁਤ, ਸਿੱਧੂ ਦੀ ਡੈਥ ਨੇ, ਅਤੇ ਉਸ ਤੋਂ ਬਾਅਦ ਮੈਂ ਲਿਖਣਾ ਸ਼ੁਰੂ ਕੀਤਾ। ਓਬਵੀਅਸਲੀ ਉਸ ਚੀਜ਼ ਨੇ ਮੇਰੀ ਕਲਮ ਨੂੰ ਟ੍ਰਿਗਰ ਕੀਤਾ।
ਸਿੱਧੂ ਮੂਸੇਵਾਲੇ ਦੀ ਜਦੋਂ ਤੁਸੀਂ ਗੱਲ ਕਰਦੇ ਹੋ, ਮੈਨੂੰ ਮੇਰੇ ਦਿਮਾਗ 'ਚ ਇਹ ਸਵਾਲ ਚੱਲ ਰਿਹਾ ਸੀਗਾ ਜਦੋਂ ਮੈਨੂੰ ਪਤਾ ਲੱਗਿਆ ਕਿ ਆਪਾਂ ਗੱਲਬਾਤ ਕਰਨੀ ਆ। ਤੁਸੀਂ ਉਹਨੂੰ ਬਹੁਤ ਕਲੋਜ਼ ਤੋਂ ਉਹਨਾਂ ਨੂੰ ਸੁਣਿਆ, ਸਮਝਿਆ। ਦੁਨੀਆ ਨੂੰ ਅਲੱਗ-ਅਲੱਗ ਤਰੀਕੇ ਨਾਲ ਦੇਖ ਰਹੀ ਆ, ਕੋਈ ਉਹਨਾਂ ਦੇ ਗੀਤਾਂ ਨੂੰ ਪਸੰਦ ਕਰ ਰਿਹਾ, ਕੋਈ ਉਹਨਾਂ ਦੀ ਸ਼ਖਸੀਅਤ ਨੂੰ ਪਸੰਦ ਕਰ ਰਿਹਾ, ਤੇ ਕੋਈ ਉਹਨਾਂ ਦੇ ਨਾਲ ਜ਼ਿਆਦਾ ਇਮੋਸ਼ਨਲ ਜਿਹੜੀ ਉਹ ਆ, ਜੋ ਲਾਸਟ ਦੇ ਵਿੱਚ ਆ ਕੇ ਜਿਸ ਸਾਈਡ ਨੂੰ, ਜਿਸ ਡਾਇਰੈਕਸ਼ਨ ਨੂੰ ਉਹਨਾਂ ਦੀ ਕਲਮ ਚੱਲੀ ਸੀ, ਕੁਝ ਲੋਕ ਉਸ ਕਰਕੇ ਉਹਨਾਂ ਨੂੰ ਮਿਸ ਕਰ ਰਹੇ ਨੇ। ਤੁਸੀਂ ਇਹਨਾਂ ਸਾਰੀਆਂ ਜਿਹੜੀਆਂ ਡਿਫਰੈਂਟ ਡਿਫਰੈਂਟ ਕੈਟਾਗਰੀਜ਼ ਨੇਗੀਆਂ, ਉਹਨਾਂ ਨੂੰ ਸਭ ਤੋਂ ਟੌਪ ਤੇ ਕੀ ਰੱਖਦੇ ਹੋ? ਉਹ ਵਧੀਆ ਇਨਸਾਨ ਸੀਗੇ, ਵਧੀਆ ਗਾਇਕ ਸੀਗੇ, ਵਧੀਆ ਲੇਖਕ ਸੀਗੇ, ਜਾਂ ਪੰਜਾਬ ਦਾ ਦਰਦ ਮਹਿਸੂਸ ਕਰਨ ਵਾਲੇ ਸੀ, ਕੀ ਸੀ?
ਇੱਕ ਚੁਣੋ ਤੁਸੀਂ।
ਮੈਂ ਇਹ ਕਹੂੰਗੀ ਕਿ ਉਹ ਇੱਕ ਸੰਸਥਾ ਸੀ, ਉਹ ਇੱਕ ਇੰਸਟੀਟਿਊਸ਼ਨ ਸੀ ਜਿਹੜੀ ਮਤਲਬ ਆਪਣੇ ਨਾਲ ਹੀ ਬਹੁਤ ਕੁਝ ਲੈ ਗਿਆ। ਤੇ ਉਹੋ ਜਿਹਾ ਇੱਕ ਦੌਰ ਆਇਆ ਸੀ, ਜਿਹੋ ਜਿਹਾ ਦੌਰ ਮੁੜ ਕੇ ਪੰਜਾਬ 'ਚ ਆਉਣਾ ਸ਼ਾਇਦ ਮੈਨੂੰ ਲੱਗਦਾ ਕਿ ਕੋਈ ਨਵੇਕਲੀ ਸ਼ਖਸੀਅਤ ਸੀ ਉਹ ਪਰਮਾਤਮਾ ਦੀ, ਜੋ ਅਸੀਂ ਨਹੀਂ ਉਹਨੂੰ ਪਛਾਣ ਸਕੇ ਉਸ ਟਾਈਮ 'ਤੇ। ਸੋ ਜਿਸ ਕਰਕੇ ਮੈਂ ਉਹਦੀ ਫੈਨ ਆ, ਉਹ ਇਸ ਕਰਕੇ ਆ ਕਿਉਂਕਿ ਉਹ ਮੈਨ ਆਫ his words, ਉਹ ਬਹੁਤ ਆਪਣੀ ਜ਼ੁਬਾਨ ਦਾ ਪੱਕਾ ਇਨਸਾਨ ਸੀ। ਆਰਟਿਸਟ ਤੇ ਡੈਫੀਨੇਟਲੀ ਉਹਦੇ ਵਰਗਾ ਕੋਈ ਹੈ ਨਹੀਂ, ਔਰ ਮੈਨੂੰ ਲੱਗਦਾ ਕਿ ਐਵੇਂ ਦਾ ਆਰਟਿਸਟ ਬਣਾਇਆ ਨਹੀਂ ਜਾਂਦਾ, ਪੈਦਾ ਹੁੰਦਾ। ਸੋ ਉਹ ਤਾਂ ਇਰਰਿਪਲੇਸੇਬਲ ਹੈ ਉਸ ਗੱਲ ਕਰਕੇ, ਲੇਕਿਨ ਜੋ ਦਿਲਾਂ 'ਚ ਉਹਦੀ ਜਗ੍ਹਾ ਉਹ ਇਸੇ ਕਰਕੇ ਹੈ ਕਿਉਂਕਿ ਉਹ ਇਨਸਾਨ, ਉਹਦੇ ਵਰਗਾ ਇਨਸਾਨ ਬਹੁਤ ਰੇਅਰ ਹੁੰਦੇ ਨੇ। ਇੰਨਾ ਟੌਪ 'ਤੇ ਹੋ ਕੇ ਵੀ ਇੰਨੇ ਡਾਊਨ ਟੂ ਅਰਥ ਹੋਣਾ ਔਰ ਆਪਣੀ ਜ਼ੁਬਾਨ ਦਾ ਪੱਕਾ ਹੋਣਾ, ਜਿਹਦੇ ਲਈ ਸਟੈਂਡ ਲੈ ਜਾਣਾ, ਫਿਰ ਪਿੱਛੇ ਨਾ ਹਟਣਾ। ਸੋ ਇਸ ਕਰਕੇ ਮੈਨੂੰ ਇਹ ਚੀਜ਼ ਟੁੰਬਦੀ ਹੈ।
ਜਿੰਨੀਆਂ ਮੈਂ ਤੁਹਾਡੀ ਗੱਲਬਾਤ ਸੁਣੀ ਆ ਹੋਰ ਇੰਟਰਵਿਊਜ਼ ਦੇ ਵਿੱਚ, ਜਦੋਂ ਉਹਨਾਂ ਦੇ ਨਾਲ ਤੁਹਾਡੇ ਪੇਰੈਂਟਸ ਦੀ, ਤੁਹਾਡੇ ਮੰਮਾ ਜੀ ਦੀ ਗੱਲ ਹੁੰਦੀ ਆ, ਉਸ ਤੋਂ ਬਾਅਦ ਤੁਸੀਂ ਇੱਕ ਨਵੀਂ ਐਨਰਜੀ ਤੁਹਾਡੇ ਅੰਦਰ ਆਉਂਦੀ ਆ, ਤੁਸੀਂ ਇੱਕ ਡਿਫਰੈਂਟ ਮੋਟੀਵੇਸ਼ਨ ਦੇ ਨਾਲ ਖੜੇ ਹੁੰਦੇ ਹੋ। ਲਾਈਫ ਦੇ ਵਿੱਚ ਹੋਰ ਕੋਈ ਇਹੋ ਜਿਹਾ ਦੌਰ ਆਇਆ ਹੋਵੇ ਜਿੱਥੇ ਤੁਸੀਂ ਫੀਲ ਕੀਤਾ ਹੋਵੇ ਯਾਰ ਗਿਵ ਅਪ ਕਰੀਏ? ਜਿੱਦਾਂ ਤੁਸੀਂ ਆਪਣੀ ਗੱਲਬਾਤ ਦੇ ਵਿੱਚ ਦੱਸਦੇ ਹੋ ਕਿ ਜਿਹੜਾ ਮਾਹੌਲ ਹੈਗਾ ਇਸ ਇੰਡਸਟਰੀ ਦਾ, ਉਹ ਇੰਨਾ ਅਨੁਕੂਲ ਨਹੀਂ ਹੈ ਕੁੜੀਆਂ ਦੇ ਸਪੈਸ਼ਲੀ, ਤੇ ਉੱਥੋਂ ਕਈ ਵਾਰੀ ਤੁਸੀਂ ਲੱਗਿਆ ਕਿ ਡਿਸਪਾਇੰਟਡ ਵੀ ਹੋਏ ਹੋ, ਕਿ ਕਿਹੜੇ ਕਿਹੜੇ ਸਟੇਜਸ ਸੀ ਔਰ ਕਿੱਦਾਂ ਤੁਸੀਂ ਉਹਨਾਂ ਚੋਂ ਰਿਕਵਰ ਕੀਤਾ?
ਐਵੇਂ ਦਾ ਬਹੁਤ ਕੁਝ ਸੀਗਾ ਜੋ ਮੈਂ ਫੇਸ ਕੀਤਾ, ਲੇਕਿਨ ਮੇਰੀ ਇੱਕ ਖਾਸ ਗੱਲ ਇਹ ਹੈ ਕਿ ਮੈਨੂੰ ਆਪਣੇ ਪਰਿਵਾਰ ਵੱਲੋਂ ਇੱਕ ਮੈਂ ਉਹਨਾਂ ਦੇ ਜਿੱਦਾਂ ਆਪਣੇ ਨਾਨਾ ਜੀ ਦੀ ਰੂਹ 'ਚ ਵੇਖਿਆ, ਆਪਣੇ ਪਾਪਾ ਦੇ ਵਿੱਚ ਵੇਖਿਆ ਕਿ ਉਹਨਾਂ ਨੇ ਬਹੁਤ ਗਰੀਬੀ ਤੋਂ ਉੱਠ ਕੇ, ਬਹੁਤ ਸਟਰਗਲ 'ਚੋਂ ਉੱਠ ਕੇ ਇੱਕ ਮਤਲਬ ਆਪਣੇ ਆਪ ਨੂੰ ਪ੍ਰੂਵ ਕੀਤਾ। ਜਿਵੇਂ ਹੁਣ ਮੇਰੇ ਨਾਨਾ ਜੀ ਨੂੰ ਕਿਸੇ ਨੇ ਕਹਿ ਦਿੱਤਾ ਸੀ ਤੇਰੇ ਮੱਥੇ ਵਿੱਚ ਕਵੀਸ਼ਰੀ ਨਹੀਂ ਹੈਗੀ, ਤੇ ਉਹ ਕਹਿੰਦੇ ਸੀ ਵੀ ਮੈਂ ਕਵੀਸ਼ਰੀ ਦੀ ਰੇਖਾ ਪੈਦਾ ਕਰਕੇ ਵਿਖਾਊਂਗਾ। ਸੋ ਸਪਿਰਿਟ ਉਹਨਾਂ 'ਚ ਸੀਗੀ। ਅੱਜ ਉਹਨਾਂ ਨੂੰ ਅਸੀਂ ਕਵੀਸ਼ਰੀ ਦੇ ਬਾਬਾ ਬੋਹੜ ਨਾਮ ਨਾਲ ਜਾਣਦੇ ਹਾਂ, ਹੈ ਨਾ। ਸੋ ਸਪਿਰਿਟ ਮੇਰੇ 'ਚ ਵੀ ਜੈਨੇਟਿਕਲੀ ਪਾਸਡ ਔਨ ਹੋਈ ਕਿ ਮੈਂ ਜਦੋਂ ਮੈਂ, ਹਾਂ, ਓਬਵੀਅਸਲੀ ਇੱਕ ਜ਼ਿੰਦਗੀ 'ਚ ਜਦੋਂ ਉਤਰਾਅ ਚੜ੍ਹਾਅ ਆਉਂਦੇ, ਇੱਕ ਵਾਰੀ ਬੰਦਾ ਡੋਲਦਾ ਹੈ, ਕਈ ਵਾਰੀ ਗਿਵ ਅਪ ਕਰਨ ਦਾ ਮਨ ਵੀ ਕਰਦਾ, ਪਰ ਮੇਰੀ will power ਬਹੁਤ ਸਟਰੋਂਗ ਆ, ਫਿਰ ਮੈਂ ਉੱਠ ਖੜ੍ਹਦੀ ਹਾਂ। ਕੁਛ ਨਾ ਕੁਛ ਐਵੇਂ ਦਾ ਜ਼ਰੂਰ ਟ੍ਰਿਗਰ ਮੈਨੂੰ ਕਰਦਾ ਹੈ ਕਿ ਜਿਹੜਾ ਮੈਨੂੰ ਮਤਲਬ ਫਿਰ ਦੁਬਾਰਾ ਉੱਠਣ 'ਤੇ ਮਜਬੂਰ ਕਰਦਾ।
ਇਹ ਜਿਹੜੀਆਂ ਸੈਂਸਿਟਿਵ ਕਹਾਣੀਆਂ ਨੇ ਬਹੁਤ ਲੰਬੀਆਂ ਨੇ, ਮੈਨੂੰ ਪਤਾ, ਮੈਂ ਬਹੁਤ ਸਾਰਾ ਕੰਟੈਂਟ ਤੁਹਾਡਾ ਸੁਣਿਆ। ਤੇ ਆਪਾਂ ਆਸਟ੍ਰੇਲੀਆ ਵਾਪਸ ਆਈਏ। ਆਸਟ੍ਰੇਲੀਆ ਤੁਸੀਂ ਪਹਿਲੀ ਵਾਰ ਆ ਰਹੇ ਹੋ ਜਾਂ ਪਹਿਲਾਂ ਵੀ ਆਸਟ੍ਰੇਲੀਆ ਦਾ?
ਮੈਂ ਤਿੰਨ ਚਾਰ ਵਾਰੀ।
ਤਿੰਨ ਚਾਰ ਵਾਰੀ ਆ ਚੁੱਕੇ ਹੋ। ਇਸ ਵਾਰੀ ਤੇ ਪਿਛਲੀ ਵਾਰੀ ਦੇ ਵਿੱਚ ਜਦੋਂ ਤੁਸੀਂ ਜਹਾਜ਼ ਦੇ ਵਿੱਚ ਸਫ਼ਰ ਕਰ ਰਹੇ ਹੋ, ਕਿੰਨੇ ਕੁ ਪੰਜਾਬੀ ਚਿਹਰੇ ਦਿਸ ਰਹੇ ਨੇ ਇੱਥੇ, ਕਿੱਦਾਂ ਦਾ ਮਾਹੌਲ ਫੀਲ ਹੋ ਰਿਹਾ, ਕੀ ਡਿਫਰੈਂਸ ਫੀਲ ਹੋ ਰਿਹਾ, ਕੁਝ ਲੱਗ ਰਿਹਾ ਆਸਟ੍ਰੇਲੀਆ ਬਦਲ ਰਿਹਾ?
ਨਹੀਂ, ਮੈਨੂੰ ਸਭ ਤੋਂ ਖਾਸ ਗੱਲ ਇਹ ਲੱਗਦੀ ਹੈ ਕਿ ਮਤਲਬ ਮੈਨੂੰ ਇੱਥੇ ਜ਼ਿਆਦਾ ਪਿਆਰ ਮਿਲਦਾ ਹੈ। ਬਾਹਰਲੇ ਮੁਲਕਾਂ, ਚਾਹੇ ਆਸਟ੍ਰੇਲੀਆ ਹੋਵੇ, ਚਾਹੇ ਅਮਰੀਕਾ, ਕੈਨੇਡਾ ਹੋਵੇ, ਆਪਣੇ ਮੁਲਕ 'ਤੇ ਪਿਆਰ ਕਰਦੇ ਨੇ ਲੋਕ, ਇੱਥੇ ਉਹਨਾਂ ਨੂੰ ਐਕਸਾਈਟਮੈਂਟ ਵਧੇਰੇ ਹੁੰਦੀ ਹੈ।
ਸੋ ਇੱਥੇ ਦੇ ਲੋਕਾਂ ਨੂੰ ਜਦੋਂ ਮੈਂ ਮਿਲੀ ਤੇ ਬਹੁਤ ਵਾਰਮ welcome ਕੀਤਾ ਸਾਰਿਆਂ ਨੇ। ਭਾਜੀ ਉਹਨਾਂ ਨੇ, ਪਲੱਸ 2 ਬॉयਜ਼ ਨੇ ਜਿਹੜਾ ਇਵੈਂਟ ਆਰਗੇਨਾਈਜ਼ ਕੀਤਾ, ਜੱਗੀ ਉਹਨਾਂ ਨੇ, ਅਭੀ ਉਹਨਾਂ ਨੇ, ਬਹੁਤ ਬਹੁਤ ਅੱਛੇ ਲੋਕ ਨੇ ਐਂਡ ਮੈਨੂੰ ਫੈਮਿਲੀ ਵਾਂਗੂ ਫੀਲ ਕਰਾਇਆ। ਐਂਡ ਸਪੈਸ਼ਲੀ ਇੱਥੇ ਜਿੰਨੇ ਵੀ ਲੋਕ ਮੈਨੂੰ ਮਿਲੇ, ਮੈਨੂੰ ਇੱਦਾਂ ਲੱਗਾ ਹੀ ਨਹੀਂ ਕਿ ਮੈਂ ਬਾਹਰ ਆਈ ਹਾਂ, ਮੈਨੂੰ ਲੱਗਾ ਮੈਂ ਆਪਣੇ ਘਰ 'ਚ ਬੈਠੀ ਹਾਂ, ਇੰਨੇ ਰਿਲੇਟਿਵਸ ਵਾਂਗੂ। ਮਤਲਬ ਮੈਂ ਬਲੈਸਡ ਫੀਲ ਕਰਦੀ ਕਿ ਲੋਕ, ਮਤਲਬ ਆਪਾਂ ਸੋਸ਼ਲ ਮੀਡੀਆ 'ਤੇ ਹੁੰਦੇ ਹਾਂ, ਆਪਾਂ ਨੂੰ ਪਤਾ ਨਹੀਂ ਲੱਗਦਾ ਨਾ ਕਿ ਲੋਕ ਕਿੰਨਾ ਪਿਆਰ ਕਰਦੇ। ਜਦੋਂ ਵਿਚਰਦੇ ਆ ਉਦੋਂ ਪਤਾ ਲੱਗਦਾ ਆਡੀਅੰਸ ਯਾਰ ਇੰਨਾ ਪਿਆਰ ਕਰਦੀ ਹੈ ਵੀ ਉਹ ਚੰਗਾ ਲੱਗਦਾ।
ਸੰਗੀਤ ਦੀ ਜਿਹੜੀ ਚੋਇਸ ਹੈਗੀ ਅਲੱਗ-ਅਲੱਗ ਆਡੀਅੰਸ ਦੀ ਵਰਲਡ ਵਾਈਡ, ਤੁਸੀਂ ਕਿਉਂਕਿ ਦੁਨੀਆ 'ਚ ਸਾਰੇ ਕਿਤੇ ਘੁੰਮਦੇ ਹੋ, ਤਾਂ ਉੱਥੇ ਤੁਸੀਂ ਸਾਡੇ ਆਸਟ੍ਰੇਲੀਆ ਨੂੰ ਕਿੱਦਾਂ ਦੇਖਦੇ ਹੋ?
ਮੈਨੂੰ ਲੱਗਦਾ ਕਿ ਬਹੁਤ ਤੁਹਾਨੂੰ ਇੱਕ ਬੂਸਟ ਜਿਹਾ ਦੇਣ ਵਾਲੀ ਆਡੀਅੰਸ ਆ ਵੀ ਆਬਵੀਅਸਲੀ ਜਦੋਂ ਇੱਥੇ ਆ ਕੇ ਮੈਂ, ਮਤਲਬ ਮੇਰੇ ਕਈ ਗਾਣੇ ਜਿਹੜੇ ਪੰਜਾਬ 'ਚ ਘੱਟ ਸੁਣੇ ਲੋਕਾਂ ਨੇ, ਉਹ ਇੱਥੇ ਅੱਖਾਂ ਗਿੱਲੀਆਂ ਜਿਵੇਂ ਗਾਣਾ ਕੱਲ੍ਹ ਮੈਨੂੰ ਬਾਰ-ਬਾਰ ਕਹਿ ਰਹੇ ਸੀ ਮੈਂ ਸੁਣਾਵਾਂ। ਸੋ ਮੈਨੂੰ ਬੜੀ ਖੁਸ਼ੀ ਹੁੰਦੀ ਕਿ ਜਿਹੜਾ ਇੱਕ ਸੈਂਸਿਟਿਵ ਜਾਂ ਮੈਚੁਰ ਕੰਟੈਂਟ ਆ, ਉਸ ਚੀਜ਼ ਨੂੰ ਵੀ ਲੋਕ ਇੰਨਾ ਪਿਆਰ ਦੇ ਰਹੇ ਨੇ। ਸੋ ਹੋਰ ਜ਼ਿਆਦਾ ਮੋਟੀਵੇਟ ਕਰਦਾ ਮੈਨੂੰ ਕਿ ਮੈਂ ਕੁਛ ਹੋਰ ਬੈਟਰ ਲਿਖਾਂ ਜਾਂ ਹੋਰ ਸੈਂਸਿਟਿਵ ਸੀਰੀਅਸ ਕੰਟੈਂਟ ਲਿਖਾਂ। ਸੋ ਉਹ ਚੀਜ਼ਾਂ ਚੰਗੀਆਂ ਲੱਗੀਆਂ ਮੈਨੂੰ ਇੱਥੇ।
ਜਿਹੜੇ ਕਲਾਕਾਰ ਹੁੰਦੇ ਨੇ ਨਾ, ਚਾਹੇ ਉਹ ਕਲਮ ਵਾਲੇ ਹੋਣ, ਚਾਹੇ ਉਹ ਗਾਉਣ ਵਾਲੇ ਹੋਣ, ਉਹਨਾਂ ਨੂੰ ਉਹ ਆਪਣੇ ਆਪ ਕਈ ਵਾਰੀ ਨਾ ਕੁਝ ਗੁਣਗੁਣਾਉਂਦੇ ਤਾਂ ਰਹਿੰਦੇ ਹੀ ਨੇ। ਤੇ ਤੁਹਾਡਾ ਜਿਹੜਾ ਸਭ ਤੋਂ ਕਲੋਜ਼ ਤੁਹਾਡਾ ਗੀਤ ਹੈ ਜਿਹੜਾ ਤੁਹਾਨੂੰ ਤੁਸੀਂ ਆਪਣੇ ਸੁਭਾਵਿਕ ਹੀ ਤੁਸੀਂ ਗੁਣਗੁਣਾਉਣ ਲੱਗਦੇ ਹੋ, ਕਿਹੜਾ Song?
ਉਹ ਮੈਂ ਉਹ ਗਾਉਣੀ ਹੈ, ਨਾ ਵੰਡ ਸਾਨੂੰ ਵਾਗਿਆ ਸਾਡਾ ਸਾਂਝਾ ਏ ਪੰਜਾਬ, ਨਾ ਵੰਡ ਸਾਨੂੰ ਵਾਗਿਆ ਸਾਡਾ ਸਾਂਝਾ ਏ ਪੰਜਾਬ। ਮੈਨੂੰ ਇਹ ਗਾਣਾ ਆਪਣਾ ਲਿਖਿਆ ਵਧੀਆ ਲੱਗਦਾ, ਸੋ ਮੈਂ ਅਕਸਰ ਹੀ ਗਾਉਂਦੀ ਰਹਿੰਦੀ ਹਾਂ।
ਕੁਛ ਇਹੋ ਜਿਹਾ ਜਿਹੜਾ ਥਾਟ ਚੱਲਦਾ ਤੁਹਾਡੇ ਦਿਮਾਗ ਦੇ ਵਿੱਚ, ਤੁਸੀਂ ਸੋਚਦੇ ਹੋ ਯਾਰ ਇਹਨੂੰ ਕਲਮਬੰਦ ਕਰਕੇ ਇਹਨੂੰ ਪ੍ਰੋਪਰਲੀ ਲਿਖਿਆ ਜਾਵੇ ਕਦੇ, ਉਹ ਸ਼ਬਦ ਸਟਰਗਲ ਕਰਦੇ ਰਹਿੰਦੇ ਆ ਨਾ ਅਸੀਂ ਕਦੇ ਉਹ ਤੁਕਬੰਦੀ ਲੱਭਣ ਦੇ ਵਿੱਚ, ਕੋਈ ਥਾਟ ਇਦਾਂ ਦੀ ਜਿਹੜੀ ਤੁਹਾਨੂੰ ਲੱਗਦੀ ਹੈ?
ਮੈਨੂੰ ਲੱਗਦਾ ਕਿ ਓਕੇ, ਮੈਂ ਕਮਰਸ਼ੀਅਲ ਤਾਂ ਲਿਖਦੀ ਰਹਿੰਦੀ ਹਾਂ ਅਤੇ ਨਾਨ ਕਮਰਸ਼ੀਅਲ ਵੀ ਮੇਰੀ ਕੋਸ਼ਿਸ਼ ਆ ਕਿ ਮੈਂ ਬਹੁਤ ਸਾਰੇ ਟੋਪਿਕਸ ਜਿਹੜੇ ਨਹੀਂ ਆਏ ਉਹ ਮੈਂ ਕੋਸ਼ਿਸ਼ ਕਰਾਂ, ਜਿਹੜੇ ਸ਼ਾਇਦ ਨਹੀਂ ਆਪਾਂ ਅੱਜ ਕੱਲ੍ਹ ਲੋਕ ਸੋਚ ਨਹੀਂ ਰਹੇ। ਉਹੀ ਗੱਲ ਨਾ ਕਿ ਸੱਚ ਲਿਖਣ ਤੋਂ ਵੀ, ਸੱਚ ਬੋਲਣ ਤੋਂ ਵੀ ਥੋੜ੍ਹਾ ਡਰਦੇ ਹਾਂ ਸ਼ਾਇਦ, ਜਾਂ ਪਤਾ ਨਹੀਂ ਕੀ ਰੀਜ਼ਨ ਹੈ ਕੁਛ ਵੀ ਨਾ। ਸੋ ਮੇਰੀ ਕੋਸ਼ਿਸ਼ ਆ ਕਿ ਲਿਖੂੰਗੀ ਮੈਂ ਸੀਰੀਅਸ ਕੰਟੈਂਟ ਕੋਈ ਸੱਚ 'ਤੇ ਬੇਸਡ ਬਹੁਤ।
ਕੱਲ੍ਹ ਜਦੋਂ ਅਸੀਂ ਮੀਟ ਐਂਡ ਗਰੀਟ ਦੇ ਵਿੱਚ ਸਾਂ ਤਾਂ ਮੈਂ ਇੱਕ ਚੀਜ਼ ਬੜੀ ਡੀਪਲੀ ਮਹਿਸੂਸ ਕਰ ਰਿਹਾ ਸੀ, ਉਹ ਇਹ ਸੀਗਾ ਕਿ ਤੁਸੀਂ ਪਿਓਰ ਸੋਲ ਤਾਂ ਹੋ ਹੀ ਹੋ, ਬੜੇ ਦਿਲੋਂ ਤੁਸੀਂ ਖੁੱਲ੍ਹ ਕੇ ਤੁਸੀਂ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ, ਤੁਹਾਡੇ ਵਿੱਚ ਕੋਈ ਵੀ ਫੇਕ ਰਿਪਰੈਜ਼ੈਂਟੇਸ਼ਨ ਨਹੀਂ ਸੀਗੀ ਆਪਣੇ ਆਪ ਨੂੰ ਲੈ ਕੇ ਆਉਣ ਦੀ, ਜਿਹੜੀ ਕਿ ਯੂਜ਼ਲੀ ਕਈ ਵਾਰੀ ਕਲਾਕਾਰਾਂ 'ਚ ਸਾਨੂੰ ਦੇਖਣ ਨੂੰ ਮਿਲਦੀ ਆ। ਤੇ ਅਸੀਂ ਵਿਦੇਸ਼ 'ਚ ਬੈਠੇ ਜਿਹੜੇ ਲੋਕ ਨੇ ਉਹ ਇਸ ਚੀਜ਼ ਨੂੰ ਬਹੁਤ ਜੱਜ ਕਰਦੇ ਨੇ, ਬਟ ਇੰਡੀਆ ਦੇ ਵਿੱਚ ਇਹ ਜ਼ਰੂਰਤ ਵੀ ਹੈ ਮੇਰੇ ਖਿਆਲ ਦੇ ਵਿੱਚ। ਤੇ ਦੂਜੀ ਗੱਲ ਇਹ ਹੈ ਕਿ ਤੁਸੀਂ ਜਿਹੜਾ ਮਹਿਸੂਸ ਕਰ ਰਹੇ ਸੀ ਸਾਨੂੰ ਕਿ ਸਾਡੀ ਜ਼ਰੂਰਤ ਕੀ ਆ, ਤੇ ਜਦੋਂ ਤੁਸੀਂ ਆਡੀਅੰਸ 'ਚ ਜਾਂਦੇ ਹੋ, ਕਿੱਦਾਂ ਤੁਸੀਂ ਜੱਜ ਕਰਦੇ ਹੋ ਉਹਨਾਂ ਨੂੰ ਕਿ ਇਹ ਕੀ ਸੁਣਨਾ ਚਾਹੁੰਦੇ ਨੇ, ਥ੍ਰਿਲ ਸੁਣਨਾ ਚਾਹੁੰਦੇ ਨੇ ਕਿ ਕਿੱਦਾਂ? ਮਤਲਬ ਜਿੱਦਾਂ ਹੁਣ ਕੱਲ ਨੂੰ ਪ੍ਰੋਗਰਾਮ ਆ ਆਪਣਾ ਸ਼ਾਮ ਨੂੰ, ਤੇ ਕਿਸ ਤਰ੍ਹਾਂ ਤਿਆਰ ਕੀਤਾ ਆਪਣੇ ਆਪ ਨੂੰ?
ਪਤਾ ਨਹੀਂ, ਮੈਂ ਸ਼ਾਇਦ ਇਸ ਤਰੀਕੇ ਨਾਲ ਮੈਂ ਆਪਣੇ ਆਪ ਨੂੰ ਲੱਕੀ ਸਮਝਦੀ ਹਾਂ, ਬਲੈਸਡ ਸਮਝਦੀ ਹਾਂ ਕਿ ਮੈਂ ਜਦੋਂ ਸਟੇਜ 'ਤੇ ਹੁੰਦੀ ਹਾਂ, ਉਹ ਔਰਾ, ਉਹ ਸਭ ਕੁਛ ਆਪਣੇ ਆਪ ਬਦਲ ਜਿਹਾ ਜਾਂਦਾ। ਮੈਨੂੰ ਲੱਗਦਾ ਕਿ ਮੈਂ ਰਿਲੇਟ ਕਰ ਪਾਉਂਦੀ ਹਾਂ। ਜਿੱਦਾਂ ਚਿਹਰੇ ਦੇਖ ਕੇ ਮੈਨੂੰ, I don't know, I read faces ਕਿ ਉਹ ਕੀ ਚਾਹੁੰਦੇ ਨੇ ਮੇਰੇ ਤੋਂ। ਵੀ ਇੱਕ ਗਾਣੇ ਤੋਂ ਵੀ ਮੈਨੂੰ ਪਤਾ ਲੱਗ ਜਾਂਦਾ ਕਿ ਉਹ ਥ੍ਰਿਲ ਚਾਹੁੰਦੇ ਨੇ, ਉਹ ਸੈਂਸਿਟਿਵ ਕੰਟੈਂਟ ਚਾਹੁੰਦੇ ਆ ਜਾਂ ਫਿਰ ਉਹ ਐਂਟਰਟੇਨਮੈਂਟ ਕੀ ਚਾਹੁੰਦੇ ਨੇ ਉਹ। ਸੋ ਪਰਮਾਤਮਾ ਦੀ ਬਖਸ਼ਿਸ਼ ਕਹੂੰਗੀ ਮੈਂ ਕਿ ਮਤਲਬ ਮੈਨੂੰ ਆਡੀਅੰਸ ਨਾਲ ਕਨੈਕਟੀਵਿਟੀ ਐਵੇਂ ਲੱਗਦੀ ਜਿਵੇਂ ਅੱਗੇ ਪਰਮਾਤਮਾ ਹੀ ਹੈ ਆਡੀਅੰਸ।
ਤੁਸੀਂ ਨੈਕਸਟ ਈਅਰ ਫੇਰ ਆ ਰਹੇ ਹੋ ਇੱਥੇ, ਜਿਹੜਾ ਕਿ ਆਲਰੇਡੀ ਅਨਾਉਂਸ ਹੋ ਚੁੱਕਿਆ।
ਹਾਂਜੀ।
ਸੋ ਕੱਲ ਵਾਸਤੇ ਕੀ ਪਲਾਨ ਕੀਤਾ ਹੋਇਆ, ਕੱਲ ਨੂੰ ਕਿੱਦਾਂ ਤੁਸੀਂ, ਜਿਹੜਾ ਕੱਲ ਨੂੰ ਪ੍ਰੋਗਰਾਮ ਹੋਇਆ?
ਮੈਂ ਆਪਣੀ ਫੈਮਿਲੀ 'ਚ ਹੀ, ਮੈਨੂੰ ਲੱਗਦਾ ਸਾਰੀ ਮੇਰੀ ਫੈਮਿਲੀ ਹੈ ਜਿਹੜੀ ਮੈਨੂੰ ਸੁਣਨ ਆ ਰਹੀ ਹੈ। ਸੋ ਮੈਂ ਬਹੁਤ ਹੀ ਐਕਸਾਈਟਿਡ ਹਾਂ। ਮੈਨੂੰ ਸੱਚੀ ਐਵੇਂ ਫੀਲ ਹੋ ਰਿਹਾ ਇੱਥੇ ਆ ਕੇ, ਭਾਜੀ ਉਹਨਾਂ ਨੂੰ ਸਪੈਸ਼ਲੀ ਮਿਲਣ ਤੋਂ, ਏਅਰਪੋਰਟ 'ਤੇ ਮਿਲਣ ਤੋਂ ਬਾਅਦ ਹੀ ਮੈਨੂੰ ਐਵੇਂ ਫੀਲ ਹੋ ਰਿਹਾ ਸੀ ਕਿ ਯਾਰ ਮੈਂ ਆਪਣੀ ਫੈਮਿਲੀ 'ਚ ਆ ਗਈ ਹਾਂ।
ਘਰੇ ਆ ਗਏ। ਹਾਂ।
ਤੇ ਆਬਵੀਅਸਲੀ ਮੈਨੂੰ ਉਸ ਚੀਜ਼ ਦੀ ਐਕਸਾਈਟਮੈਂਟ ਆ ਕਿ ਜਿੰਨੇ ਵੀ ਕੱਲ੍ਹ ਆ ਰਹੇ ਆ, ਸਭ ਨੂੰ ਖੁਸ਼ ਕਰਕੇ ਭੇਜਣਾ ਹੈ, ਕਿਸੇ ਨੂੰ ਮਤਲਬ ਨਿਰਾਸ਼ ਨਹੀਂ ਕਰਨਾ। ਤੇ ਮੈਂ ਇੱਕ ਵਾਰੀ ਖਾਸ ਤੌਰ 'ਤੇ ਧੰਨਵਾਦੀ ਹਾਂ ਫਿਰ ਜੱਗੀ ਭਾਜੀ ਦੀ, ਅਭੀ ਹੋਣਾ ਦੀ, ਜਿਨ੍ਹਾਂ ਨੇ ਸਾਰਿਆਂ ਦੇ ਆਡੀਅੰਸ ਦੇ ਰੂਬਰੂ ਕਰਵਾਇਆ।
ਜੀ ਜੀ।
ਬਹੁਤ ਹੀ ਪਿਆਰੀ ਟੀਮ ਹੈ ਔਰ ਜਿੰਨੀਆਂ ਵੀ ਕੁੜੀਆਂ ਨੇ, ਸਿਮਰਨ ਹੋਣੀ, ਪੈਨੀ ਹੋਣੀ, ਸਾਰੀਆਂ ਬਹੁਤ ਨਾਈਸ ਨੇ, ਮੈਨੂੰ ਬਹੁਤ ਵਧੀਆ ਲੱਗਾ।
ਸਾਡਾ ਇਹ ਪਿੰਡ ਆ ਜਿਹੜਾ ਨਾ ਐਡੀਲੇਡ, ਉਹ ਇੰਨਾ ਕੁ ਪਿਆਰਾ ਹੈਗਾ, ਇੰਨਾ ਕੁ ਨਿੱਘ ਆ ਇੱਥੇ ਕਿ ਆ ਪੂਰੀ ਠੰਡ ਦੇ ਮਹੀਨੇ ਦੇ ਵਿੱਚ ਵੀ ਲੋਕ ਵਾਰਮ ਮਹਿਸੂਸ ਕਰਦੇ ਨੇ ਇਸ ਨਿੱਘ ਦੇ ਨਾਲ।
ਹਾਂਜੀ ਹਾਂਜੀ।
So thank you very much, ਤੁਸੀਂ ਸਾਡੇ ਜਿਹੜੇ ਲੋਕਾਂ ਨੂੰ, ਸਾਡੇ ਨੌਜਵਾਨਾਂ ਨੂੰ ਐਂਟਰਟੇਨ ਕਰਨ ਆਏ। ਸਾਡਾ ਜਿਹੜਾ ਪੰਜਾਬ ਆ, ਜਿਹੜਾ ਪੰਜਾਬ ਦਾ ਇੱਕ ਹਿੱਸਾ, ਜਿੱਦਾਂ ਤੁਸੀਂ ਗੀਤ ਦੇ ਵਿੱਚ ਜ਼ਿਕਰ ਵੀ ਕੀਤਾ, ਕੱਲ ਵੀ ਆਪਣੀ ਗੱਲਬਾਤ ਹੋ ਰਹੀ ਸੀ, ਉਹ ਪੰਜਾਬ ਦਾ ਇੱਕ ਅੰਸ਼ ਟੁੱਟ ਕੇ ਜਦੋਂ ਇਹਨਾਂ ਮੁਲਕਾਂ ਦੇ ਵਿੱਚ ਆਉਂਦਾ, ਤੁਸੀਂ ਕਲਾਕਾਰ ਉਹ ਖੁਸ਼ਬੂ ਲੈ ਕੇ ਸਾਡੇ ਵਾਸਤੇ ਇੱਥੇ ਆਉਣੇ ਹੋ ਔਰ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਉਹ ਦੂਰੀ ਮਹਿਸੂਸ ਨਹੀਂ ਹੁੰਦੀ।
ਜੀ
ਤੁਸੀਂ ਇੱਕ ਬ੍ਰਿਜ ਦੀ ਤਰ੍ਹਾਂ ਕੰਮ ਕਰਦੇ ਹੋ ਔਰ ਉਹ ਅਹਿਸਾਸ ਤੁਸੀਂ ਲੈ ਕੇ ਆਉਣੇ ਹੋਗੇ, ਤਾਂ ਸਾਨੂੰ ਹਮੇਸ਼ਾ ਇਸ ਵਾਸਤੇ ਧੰਨਵਾਦੀ ਹੋਣਾ ਚਾਹੀਦਾ ਜੀ।
ਜੀ ਜੀ। Lucky.
Thank you very much, ਤੁਸੀਂ ਆਏ ਜੀ।
Thank you ਜੀ, thank you so much.
Thank you
ਤੁਹਾਡੇ ਕਰਕੇ ਹੀ ਅਸੀਂ ਹਾਂ। ਸੋ ਤੁਸੀਂ ਸਾਰੇ ਇੰਨਾ ਪਿਆਰ ਦਿੰਦੇ ਹੋ ਤੇ ਅਸੀਂ ਲਿਖਦੇ ਹਾਂ, ਸੋ ਐਵੇਂ ਹੀ ਪਿਆਰ ਦਿੰਦੇ ਰਹੋ।
ਜੀ, thank you ਜੀ, thank you.
Thank. ਪੱਕੀ ਸਤਿਕਾਰ ਨਾਲ ਯਾਰੀ ਸੀ, ਹੋਏ ਸੱਚੀ ਆਖੀ ਦਿਲ ਲੈ ਕੇ ਹੱਟਿਆ।